ਗੁਰ ਪਿਆਰੀ ਸਾਧ ਸੰਗਤ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣੇ ਚੈਨਲ ਰੂਹ ਪੰਜਾਬ ਦੀ ਤੇ ਸਵਾਗਤ ਕਰਦੀ ਹਾਂ। ਇੱਥੇ ਹਰ ਸਾਖੀ ਇੱਕ ਸਬਕ ਹੈ, ਹਰ ਕਹਾਣੀ ਇੱਕ ਰਹੱਸ ਅਤੇ ਹਰ ਮੋੜ ਤੇ ਕਿਸਮਤ ਦੀ ਪਰਖ ਹੁੰਦੀ ਹੈ। ਅੱਜ ਦੀ ਕਹਾਣੀ ਇੱਕ ਐਸੇ ਨੌਜਵਾਨ ਦੀ ਹੈ ਜਿਸ ਦੇ ਸੁਪਨੇ ਵੱਡੇ ਸਨ, ਪਰ ਹਾਲਾਤ ਬਹੁਤ ਹੀ ਕਠਿਨ। ਸੁੱਕੇ ਖੇਤ, ਕਰਜ਼ੇ ਦਾ ਬੋਝ ਅਤੇ ਟੁੱਟਦਾ ਹੌਸਲਾ। ਪਰ ਕੀ ਮਿਹਨਤ ਅਤੇ ਇਮਾਨਦਾਰੀ ਕਿਸਮਤ ਦਾ ਪਾਸਾ ਬਦਲ ਸਕਦੀ ਹੈ? ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਠੋਕਰਾਂ ਵਿੱਚੋਂ ਉੱਠ ਕੇ ਇਨਸਾਨ ਕਿਵੇਂ ਆਪਣੀ ਤਕਦੀਰ ਲਿਖਦਾ ਹੈ, ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਨਾਲ ਹੀ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਓ ਇਸ ਪ੍ਰੇਰਕ ਸਾਖੀ ਦੀ ਸ਼ੁਰੂਆਤ ਕਰਦੇ ਹਾਂ। ਸਾਧ ਸੰਗਤ ਜੀ, ਪੰਜਾਬ ਦੇ ਹਰੇ ਭਰੇ ਖੇਤਾਂ ਵਿੱਚ ਧਰਤੀ ਤੇ ਅੰਮ੍ਰਿਤਸਰ ਦੇ ਨੇੜੇ ਇੱਕ ਛੋਟੀ ਜਿਹੀ ਪਿੰਡ ਸੀ ਖੇਮਕਰਨ। ਇੱਥੇ ਦੀ ਮਿੱਟੀ ਇੰਨੀ ਉਪਜਾਊ ਸੀ ਕਿ ਉੱਥੇ ਦੀਆਂ ਹਰੀਆਂ ਭਰੀਆਂ ਫਸਲਾਂ ਦੇਖ ਕੇ ਮਾਨੋ ਸਵਰਗ ਉਤਰ ਆਇਆ ਹੋਵੇ। ਪਰ ਹਰ ਸਵਰਗ ਵਿੱਚ ਇੱਕ ਕੋਨਾ ਅਜਿਹਾ ਹੁੰਦਾ ਹੈ ਜਿੱਥੇ ਸੂਰਜ ਦੀਆਂ ਕਿਰਨਾਂ ਵੀ ਉਦਾਸ ਲੱਗਦੀਆਂ ਹਨ। ਅਜਿਹਾ ਹੀ ਕੋਨਾ ਸੀ ਸਰਦਾਰ ਗੁਰਦੀਪ ਸਿੰਘ ਦਾ ਛੋਟਾ ਜਿਹਾ ਘਰ। ਗੁਰਦੀਪ ਸਿੰਘ ਇੱਕ ਮਿਹਨਤੀ ਕਿਸਾਨ ਸੀ, ਪਰ ਕਿਸਮਤ ਨੇ ਉਹਨਾਂ ਨਾਲ ਅਜਿਹਾ ਖੇਡ ਖੇਡਿਆ ਕਿ ਉਹਨਾਂ ਦੇ ਖੇਤ ਸੁੱਕ ਰਹੇ ਸਨ। ਮੋਟਰ ਦਾ ਪਾਣੀ ਕਦੇ ਆਉਂਦਾ ਸੀ ਤੇ ਕਦੇ ਨਹੀਂ ਆਉਂਦਾ ਸੀ ਅਤੇ ਕਰਜ਼ ਚੁਕਾਉਣ ਦਾ ਬੋਝ ਇੰਨਾ ਸੀ ਕਿ ਰਾਤਾਂ ਦੀ ਨੀਂਦ ਚੁਰਾ ਲੈਂਦਾ ਸੀ। ਉਹਨਾਂ ਦੀ ਪਤਨੀ ਜਸਪ੍ਰੀਤ ਕੌਰ ਘਰ ਸੰਭਾਲਦੀ, ਦੋ ਰੋਟੀਆਂ ਬਣਾਉਂਦੀ, ਬੱਚਿਆਂ ਨੂੰ ਪੜ੍ਹਾਉਂਦੀ ਅਤੇ ਸ਼ਾਮ ਨੂੰ ਮੰਦਰ ਜਾ ਕੇ ਪ੍ਰਾਰਥਨਾ ਕਰਦੀ ਕਿ ਪਰਮਾਤਮਾ ਉਹਨਾਂ ਦੀ ਕਿਸਮਤ ਬਦਲ ਦੇ। ਉਹਨਾਂ ਦੇ ਦੋ ਬੱਚੇ ਸਨ, ਵੱਡੀ ਧੀ ਸਿਮਰਨ ਜੋ ਪਿੰਡ ਦੇ ਸਕੂਲ ਵਿੱਚ ਹੀ ਪੜ੍ਹਦੀ ਸੀ ਅਤੇ ਛੋਟਾ ਪੁੱਤਰ ਹਰਜੀਤ ਸੀ। ਹਰਜੀਤ ਤਾਂ ਅਜੇ 16 ਸਾਲਾਂ ਦਾ ਹੀ ਸੀ, ਪਰ ਉਸ ਦੀਆਂ ਅੱਖਾਂ ਵਿੱਚ ਉਹ ਚਮਕ ਸੀ ਜੋ ਕਹਿੰਦੀ ਸੀ ਕਿ ਮੈਂ ਨਹੀਂ ਰੁਕਾਂਗਾ। ਪਿੰਡ ਦੇ ਸਰਕਾਰੀ ਸਕੂਲ ਵਿੱਚ ਉਹ ਟੌਪ ਕਰਦਾ ਸੀ। ਅਧਿਆਪਕ ਕਹਿੰਦੇ, ਹਰਜੀਤ ਤੂੰ ਤਾਂ ਡਾਕਟਰ ਜਾਂ ਇੰਜੀਨੀਅਰ ਬਣੇਗਾ। ਪਰ ਹਰਜੀਤ ਜਾਣਦਾ ਸੀ ਕਿ ਸੁਪਨੇ ਵੇਖਣਾ ਆਸਾਨ ਹੈ, ਉਹਨਾਂ ਨੂੰ ਪੂਰਾ ਕਰਨਾ ਬਹੁਤ ਹੀ ਮੁਸ਼ਕਿਲ। ਘਰ ਦਾ ਖਰਚਾ ਚਲਾਉਣ ਲਈ ਗੁਰਦੀਪ ਸਿੰਘ ਨੂੰ ਮਜ਼ਦੂਰੀ ਵੀ ਕਰਨੀ ਪੈਂਦੀ। ਹਰਜੀਤ ਸਕੂਲ ਤੋਂ ਵਾਪਸ ਆ ਕੇ ਖੇਤਾਂ ਵਿੱਚ ਆਪਣੇ ਪਿਤਾ ਦੀ ਮਦਦ ਕਰਵਾਉਂਦਾ, ਟਰੈਕਟਰ ਚਲਾਉਂਦਾ, ਬੀਜ ਵਿਗਾਉਂਦਾ, ਸਭ ਕੁਝ ਕਰਦਾ ਸੀ ਤੇ ਰਾਤ ਨੂੰ ਲਾਲਟੇਨ ਦੀ ਰੌਸ਼ਨੀ ਵਿੱਚ ਕਿਤਾਬਾਂ ਪੜ੍ਹਦਾ ਰਹਿੰਦਾ ਸੀ। ਪਰ ਨੀਂਦ ਆਉਂਦੇ ਹੀ ਸੁਪਨੇ ਆ ਜਾਂਦੇ ਸਨ। ਅੰਮ੍ਰਿਤਸਰ ਦੇ ਵੱਡੇ ਕਾਲਜ ਵਿੱਚ ਪੜ੍ਹਨ ਦੇ, ਸ਼ਹਿਰ ਦੀ ਚਮਕ ਦਮਕ ਜ਼ਿੰਦਗੀ ਦੇ ਸਭ ਸੁਪਨੇ ਉਸ ਨੂੰ ਆਉਂਦੇ ਸਨ। ਇੱਕ ਦਿਨ ਪਿੰਡ ਵਿੱਚ ਮੇਲਾ ਲੱਗਿਆ। ਹਰ ਸਾਲ ਲੱਗਣ ਵਾਲਾ ਉਹ ਮੇਲਾ ਜਿੱਥੇ ਪੰਜਾਬੀ ਲੋਕ ਗੀਤ ਗੂੰਜਦੇ, ਭੰਗੜਾ ਪਾਉਂਦੇ ਅਤੇ ਰੰਗ ਬਰੰਗੇ ਕੱਪੜੇ ਪਹਿਨ ਕੇ ਜਾਂਦੇ ਸਨ। ਹਰਜੀਤ ਅਤੇ ਸਿਮਰਨ ਆਪਣੀ ਦੀਦੀ ਨਾਲ ਮੇਲਾ ਘੁੰਮਣ ਗਿਆ। ਉੱਥੇ ਇੱਕ ਸਟਾਲ 'ਤੇ ਕਿਤਾਬਾਂ ਵਿਕ ਰਹੀਆਂ ਸਨ, ਪੁਰਾਣੀਆਂ ਸਸਤੀਆਂ ਕਿਤਾਬਾਂ। ਹਰਜੀਤ ਨੇ ਇੱਕ ਕਿਤਾਬ ਲਈ, ਰਾਗ ਦਰਬਾਰੀ ਦੀ। ਪੈਸੇ ਨਹੀਂ ਸਨ, ਪਰ ਸਟਾਲ ਵਾਲੇ ਨੇ ਕਿਹਾ, "ਬੇਟਾ, ਤੂੰ ਲੈ ਲੈ, ਮਿਹਨਤ ਨਾਲ ਇਸ ਨੂੰ ਚੁਕਾ ਦੇਣਾ।" ਹਰਜੀਤ ਨੇ ਕਿਤਾਬ ਖਰੀਦੀ ਅਤੇ ਘਰ ਵਾਪਸ ਆ ਗਿਆ। ਰਸਤੇ ਵਿੱਚ ਉਸਨੇ ਸੋਚਿਆ, ਕਿਤਾਬਾਂ ਹੀ ਤਾਂ ਮੇਰੀਆਂ ਕਿਸਮਤ ਬਦਲਣਗੀਆਂ। ਪਰ ਕਿਸਮਤ ਨੇ ਉਸੇ ਰਾਤ ਇਹੋ ਜਿਹੀ ਕਰਵਟ ਲਈ ਕਿ ਗੁਰਦੀਪ ਸਿੰਘ ਨੂੰ ਖੇਤ ਵਿੱਚ ਕੰਮ ਕਰਦੇ ਹੋਏ ਸੀਨੇ ਵਿੱਚ ਤਿੱਖਾ ਦਰਦ ਹੋਇਆ। ਪਿੰਡ ਦਾ ਡਾਕਟਰ ਆਇਆ, ਉਸਨੇ ਕੁਝ ਦਵਾਈਆਂ ਦਿੱਤੀਆਂ, ਪਰ ਉਹ ਬੋਲਿਆ ਕਿ ਇਸ ਨੂੰ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਲੈ ਜਾਓ। ਘਰ ਵਿੱਚ ਪੈਸੇ ਕਿੱਥੇ ਸਨ? ਸਿਮਰਨ ਨੇ ਆਪਣੀ ਚਾਂਦੀ ਦੀ ਪਾਇਲ ਵੇਚ ਦਿੱਤੀ। ਹਰਜੀਤ ਨੇ ਆਪਣੀ ਸਾਈਕਲ ਨੂੰ ਗਿਰਵੀ ਰੱਖ ਦਿੱਤਾ, ਪਰ ਹਸਪਤਾਲ ਦਾ ਬਿੱਲ ਇੰਨਾ ਆਇਆ ਕਿ ਕਰਜ਼ੇ ਦਾ ਪਹਾੜ ਹੋਰ ਵੀ ਉੱਚਾ ਹੋ ਗਿਆ। ਗੁਰਦੀਪ ਸਿੰਘ ਠੀਕ ਤਾਂ ਹੋ ਗਏ, ਪਰ ਖੇਤ ਵੇਚਣ ਦੀ ਨੌਬਤ ਆ ਗਈ। ਹਰਜੀਤ ਰੋਇਆ ਨਹੀਂ, ਪਰ ਅੰਦਰੋਂ ਟੁੱਟ ਚੁੱਕਾ ਸੀ। "ਪਾਪਾ, ਮੈਂ ਸ਼ਹਿਰ ਜਾਵਾਂਗਾ, ਨੌਕਰੀ ਕਰਾਂਗਾ, ਪੜ੍ਹਾਈ ਜਾਰੀ ਰੱਖਾਂਗਾ।" ਗੁਰਦੀਪ ਨੇ ਸਿਰ ਹਿਲਾ ਦਿੱਤਾ, "ਬੇਟਾ, ਕਿਸਮਤ ਲਿਖੀ ਹੁੰਦੀ ਹੈ, ਪਰ ਤੇਰੀ ਮਿਹਨਤ ਤੇਰੀ ਕਿਸਮਤ ਬਣੇਗੀ।" ਅਗਲੇ ਹਫ਼ਤੇ ਹਰਜੀਤ ਅੰਮ੍ਰਿਤਸਰ ਪਹੁੰਚਿਆ। ਬੈਗ ਵਿੱਚ ਬਸ ਦੋ ਜੋੜੀ ਕੱਪੜੇ, ਇੱਕ ਕਿਤਾਬ ਅਤੇ ਮਾਂ ਦਾ ਅਸ਼ੀਰਵਾਦ ਸੀ। ਸ਼ਹਿਰ ਦੀ ਚਮਕ-ਦਮਕ ਨੇ ਉਸ ਨੂੰ ਚਕਾਚੌਂਧ ਕਰ ਦਿੱਤਾ। ਉੱਚੀਆਂ ਇਮਾਰਤਾਂ, ਗੱਡੀਆਂ ਦੀਆਂ ਕਤਾਰਾਂ ਅਤੇ ਲੋਕ ਜੋ ਭੱਜਦੇ ਫਿਰਦੇ ਸਨ, ਜਿਵੇਂ ਜ਼ਿੰਦਗੀ ਰੁਕਣ ਨਾ ਪਵੇ। ਹਰਜੀਤ ਨੇ ਇੱਕ ਕਿਰਾਏ ਦੇ ਕਮਰੇ ਵਿੱਚ ਰਹਿਣਾ ਸ਼ੁਰੂ ਕੀਤਾ। ਕਿਰਾਇਆ 100 ਰੁਪਏ ਮਹੀਨਾ ਸੀ। ਦਿਨ ਵਿੱਚ ਇੱਕ ਚਾਹ ਦੀ ਦੁਕਾਨ 'ਤੇ ਕੰਮ ਕਰਦਾ, ਚਾਹ ਬਣਾਉਣਾ, ਗ੍ਰਾਹਕਾਂ ਨੂੰ ਸਰਵਿਸ ਕਰਨਾ, ਸ਼ਾਮ ਨੂੰ ਟਿਊਸ਼ਨ ਪੜ੍ਹਾਉਣਾ ਗੁਆਂਢੀਆਂ ਦੇ ਬੱਚਿਆਂ ਨੂੰ। ਰਾਤ ਨੂੰ ਅੰਮ੍ਰਿਤਸਰ ਦੇ ਸਰਕਾਰੀ ਕਾਲਜ ਵਿੱਚ ਐਡਮਿਸ਼ਨ ਲੈਣ ਦੀ ਕੋਸ਼ਿਸ਼, ਪਰ ਐਗਜ਼ਾਮ ਦੇ ਫਾਰਮ ਭਰਨ ਦੇ ਪੈਸੇ ਵੀ ਨਹੀਂ ਸਨ। ਹਰਜੀਤ ਥੱਕ ਗਿਆ, ਪਰ ਹਾਰ ਨਹੀਂ ਮੰਨਦਾ। ਚਾਹ ਦੀ ਦੁਕਾਨ 'ਤੇ ਇੱਕ ਰੈਗੂਲਰ ਕਸਟਮਰ ਆਉਂਦਾ ਸੀ, ਸਰਦਾਰ ਹਰਜਿੰਦਰ ਸਿੰਘ, ਇੱਕ ਰਿਟਾਇਰ ਆਰਮੀ ਮੈਨ ਸੀ। ਹਰਜਿੰਦਰ ਜੀ ਅੰਮ੍ਰਿਤਸਰ ਦੇ ਪੁਰਾਣੇ ਰਈਸ ਪਰਿਵਾਰ ਤੋਂ ਸਨ, ਪਰ ਹੁਣ ਪੈਨਸ਼ਨ 'ਤੇ ਗੁਜ਼ਾਰਾ ਕਰਦੇ ਸਨ। ਉਹ ਹਰਜੀਤ ਦੀ ਮਿਹਨਤ ਵੇਖਦੇ। ਇੱਕ ਦਿਨ ਬੋਲੇ, "ਬੇਟਾ, ਤੂੰ ਕੀ ਪੜ੍ਹ ਰਿਹਾ ਹੈ?" ਹਰਜੀਤ ਨੇ ਆਪਣੀ ਕਹਾਣੀ ਸੁਣਾਈ।
ਹਰਜਿੰਦਰ ਜੀ ਮੁਸਕਰਾਏ, "ਕਿਸਮਤ ਬਦਲਦੀ ਹੈ, ਪਰ ਮਿਹਨਤ ਨਾਲ। ਕੱਲ੍ਹ ਆਓ, ਮੈਂ ਤੁਹਾਨੂੰ ਇੱਕ ਕੰਮ ਦਿਲਵਾ ਦੇਵਾਂਗਾ।" ਅਗਲੇ ਦਿਨ ਹਰਜਿੰਦਰ ਹਰਜੀਤ ਨੂੰ ਆਪਣੇ ਦੋਸਤ ਦੀ ਫੈਕਟਰੀ ਲੈ ਗਿਆ। ਇੱਕ ਛੋਟੀ ਜਿਹੀ ਟੈਕਸਟਾਈਲ ਮਿਲ, ਜਿੱਥੇ ਪੰਜਾਬੀ ਸੂਟ ਬਣਦੇ ਸਨ। ਮਾਲਕ ਨੇ ਕਿਹਾ, "ਕੰਮ ਚੱਲੇਗਾ ਤਾਂ ਰੱਖ ਲਵਾਂਗਾ।" ਹਰਜੀਤ ਨੇ ਰਾਤ-ਦਿਨ ਮਿਹਨਤ ਕੀਤੀ। ਮਸ਼ੀਨ ਚਲਾਉਣਾ ਸਿੱਖ ਲਿਆ, ਡਿਜ਼ਾਈਨ ਬਣਾਉਣਾ ਵੀ ਸਿੱਖ ਲਿਆ। ਪਰ ਪੜ੍ਹਾਈ ਦਾ ਸੁਪਨਾ ਰਹਿ ਗਿਆ। ਕਾਲਜ ਦਾ ਐਗਜ਼ਾਮ ਨਿਕਲ ਆਇਆ। ਹਰਜੀਤ ਫਾਰਮ ਵੀ ਨਹੀਂ ਭਰ ਸਕਿਆ। ਰਾਤ ਨੂੰ ਇਕੱਲਾ ਬੈਠ ਕੇ ਰੋਂਦਾ ਸੀ, "ਪਰਮਾਤਮਾ, ਇੱਕ ਮੌਕਾ ਬਸ ਦੇ ਦੇ।" ਸਮਾਂ ਬੀਤਦਾ ਗਿਆ। ਇੱਕ ਸਾਲ ਹੋ ਗਿਆ ਸ਼ਹਿਰ ਰਹਿੰਦਿਆਂ ਦਾ। ਹਰਜੀਤ ਹੁਣ ਫੈਕਟਰੀ ਦਾ ਸੁਪਰਵਾਈਜ਼ਰ ਬਣ ਚੁੱਕਾ ਸੀ। ਸੈਲਰੀ ਬਹੁਤ ਵਧੀ ਸੀ। ਘਰ ਪੈਸੇ ਭੇਜਣ ਲੱਗਾ। ਸਿਮਰਨ ਦੇ ਵਿਆਹ ਦਾ ਖਰਚਾ ਜਮ੍ਹਾਂ ਹੋ ਰਿਹਾ ਸੀ। ਪਰ ਦਿਲ ਵਿੱਚ ਉਹੀ ਕਮੀ ਸੀ, ਪੜ੍ਹਾਈ ਦੀ। ਇੱਕ ਸ਼ਾਮ ਫੈਕਟਰੀ ਵਿੱਚ ਇੱਕ ਵੱਡਾ ਆਰਡਰ ਆਇਆ, ਲੰਡਨ ਲਈ ਪੰਜਾਬੀ ਡਰੈਸ ਬਣਾਉਣ ਦਾ। ਡਿਜ਼ਾਈਨਰ ਦੀ ਜ਼ਰੂਰਤ ਸੀ। ਹਰਜੀਤ ਨੇ ਸੋਚਿਆ, ਕਿਉਂ ਨਾ ਮੈਂ ਟਰਾਈ ਕਰਾਂ। ਉਸ ਨੇ ਰਾਤ ਭਰ ਜਾਗ ਕੇ ਸਕੈਚ ਬਣਾਉਣੇ ਸ਼ੁਰੂ ਕੀਤੇ। ਪਰੰਪਰਾਇਕ ਪੰਜਾਬੀ ਫੁਲਕਾਰੀ ਨਾਲ ਮਾਡਰਨ ਟੱਚ ਦਿੱਤਾ। ਮਾਲਕ ਨੇ ਹੈਰਾਨੀ ਨਾਲ ਵੇਖਿਆ, "ਹਰਜੀਤ, ਤੂੰ ਤਾਂ ਆਰਟਿਸਟ ਹੈਂ, ਇਹ ਡਿਜ਼ਾਈਨ ਭੇਜੋ।" ਆਰਡਰ ਹਿੱਟ ਹੋ ਗਿਆ। ਲੰਡਨ ਤੋਂ ਤਾਰੀਫ਼ਾਂ ਆਉਣ ਲੱਗੀਆਂ। ਮਾਲਕ ਨੇ ਹਰਜੀਤ ਨੂੰ ਪ੍ਰਮੋਸ਼ਨ ਦਿੱਤੀ, ਜੂਨੀਅਰ ਡਿਜ਼ਾਈਨਰ ਦੀ। ਪਰ ਇਹ ਤਾਂ ਸ਼ੁਰੂਆਤ ਸੀ। ਹਰਜੀਤ ਨੇ ਫੈਸਲਾ ਕੀਤਾ, ਹੁਣ ਪੜ੍ਹਾਈ ਪੂਰੀ ਕਰਨੀ ਹੈ। ਰਾਤ ਦੀਆਂ ਕਲਾਸਾਂ ਲਾਉਣ ਲੱਗਾ। ਅੰਮ੍ਰਿਤਸਰ ਦੇ ਪੋਲੀਟੈਕਨਿਕ ਵਿੱਚ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਕੀਤਾ। ਦਿਨ ਵਿੱਚ ਕੰਮ ਕਰਦਾ ਤੇ ਰਾਤ ਨੂੰ ਪੜ੍ਹਾਈ ਕਰਦਾ ਸੀ। ਥਕਾਵਟ ਅਜਿਹੀ ਕਿ ਅੱਖਾਂ ਬੰਦ ਹੋ ਜਾਂਦੀਆਂ ਸਨ, ਪਰ ਉਹ ਕਿਤਾਬਾਂ ਖੋਲ੍ਹ ਲੈਂਦਾ। ਮਾਂ ਕਹਿੰਦੀ, "ਬੇਟਾ, ਰੁਕੋ ਨਾ, ਕਿਸਮਤ ਤੇਰੇ ਵੱਲ ਆ ਰਹੀ ਹੈ।" 2 ਸਾਲ ਬਾਅਦ ਹਰਜੀਤ ਦਾ ਨਾਮ ਅੰਮ੍ਰਿਤਸਰ ਦੇ ਫੈਸ਼ਨ ਸਰਕਲ ਵਿੱਚ ਫੈਲ ਗਿਆ। ਉਸ ਦਾ ਡਿਜ਼ਾਈਨ ਪੰਜਾਬੀ ਰਿਵਾਈਵਲ ਨੇ ਇੱਕ ਵੱਡੇ ਫੈਸ਼ਨ ਸ਼ੋਅ ਵਿੱਚ ਐਂਟਰੀ ਲਈ। ਸ਼ੋਅ ਚੰਡੀਗੜ੍ਹ ਵਿੱਚ ਪੰਜਾਬੀ ਕਲਚਰ ਫੈਸਟੀਵਲ ਵਿੱਚ ਸੀ। ਹਰਜੀਤ ਨੇ ਆਪਣੀ ਸਿਮਰਨ ਦੀਦੀ ਨੂੰ ਮਾਡਲ ਬਣਾਇਆ। ਦੀਦੀ ਨੇ ਲਹਿੰਗਾ ਪਹਿਨਿਆ, ਲਾਲ ਰੰਗ ਦਾ, ਫੁਲਕਾਰੀ ਨਾਲ ਸਜਿਆ, ਜੋ ਹਰਜੀਤ ਨੇ ਖੁਦ ਡਿਜ਼ਾਈਨ ਕੀਤਾ ਸੀ। ਸਟੇਜ 'ਤੇ ਉਤਰਦੇ ਹੀ ਤਾਲੀਆਂ ਵੱਜਣ ਲੱਗੀਆਂ।
ਜੱਜ ਬੋਲਿਆ, "ਇਹ ਤਾਂ ਅਸਲੀ ਪੰਜਾਬ ਹੈ, ਪੁਰਾਣੀਆਂ ਜੜ੍ਹਾਂ, ਨਵੀਂ ਉਡਾਨ।" ਹਰਜੀਤ ਜਿੱਤ ਗਿਆ, ਫਸਟ ਪ੍ਰਾਈਜ਼ ਅਤੇ ਇੱਕ ਵੱਡੇ ਬ੍ਰਾਂਡ ਤੋਂ ਜੌਬ ਆਫ਼ਰ। ਪਰ ਕਿਸਮਤ ਦਾ ਅਸਲੀ ਟਵਿਸਟ ਤਾਂ ਉਦੋਂ ਆਇਆ ਜਦੋਂ ਹਰਜੀਤ ਘਰ ਵਾਪਸ ਆ ਗਿਆ। ਪਾਪਾ ਦੇ ਖੇਤ ਫਿਰ ਤੋਂ ਹਰੇ-ਭਰੇ ਹੋ ਚੁੱਕੇ ਸਨ। ਹਰਜੀਤ ਨੇ ਪੈਸੇ ਭੇਜੇ, ਸਿੰਚਾਈ ਦਾ ਸਿਸਟਮ ਲਗਵਾਇਆ। ਪਿੰਡ ਵਾਲੇ ਕਹਿੰਦੇ ਕਿ ਹਰਜੀਤ ਨੇ ਤਾਂ ਚਮਤਕਾਰ ਕਰ ਦਿੱਤਾ। ਇੱਕ ਸ਼ਾਮ ਹਰਜੀਤ ਨੇ ਪਰਿਵਾਰ ਨੂੰ ਬੁਲਾਇਆ, "ਪਾਪਾ, ਅੱਜ ਮੈਂ ਤੁਹਾਨੂੰ ਇੱਕ ਗਿਫਟ ਦੇਣਾ ਚਾਹੁੰਦਾ ਹਾਂ।" ਉਸ ਨੇ ਇੱਕ ਚੈੱਕ ਕੱਢਿਆ, ਖੇਤ ਦਾ ਕਰਜ਼ ਚੁਕਾਉਣ ਦਾ ਅਤੇ ਨਵਾਂ ਟਰੈਕਟਰ। ਦੀਆਂ ਅੱਖਾਂ ਨਮ ਹੋ ਗਈਆਂ। "ਬੇਟਾ, ਤੂੰ ਸਾਬਤ ਕਰ ਦਿੱਤਾ ਕਿ ਕਿਸਮਤ ਬਦਲਦੀ ਹੈ ਜਦੋਂ ਇਨਸਾਨ ਨਾ ਬਦਲੇ।" ਹਰਜੀਤ ਦੀ ਜ਼ਿੰਦਗੀ ਹੁਣ ਰੰਗੀਨ ਹੋ ਗਈ। ਉਹ ਅੰਮ੍ਰਿਤਸਰ ਵਿੱਚ ਆਪਣਾ ਸਟੂਡੀਓ ਖੋਲ੍ਹ ਚੁੱਕਾ ਸੀ। ਪੰਜਾਬੀ ਲੜਕੀਆਂ ਉਸਦੇ ਸੂਟ ਪਹਿਨਦੀਆਂ, ਵਿਆਹਾਂ ਵਿੱਚ, ਤਿਉਹਾਰਾਂ ਵਿੱਚ। ਸਿਮਰਨ ਦੇ ਵਿਆਹ ਵਿੱਚ ਵੀ ਇੱਕ ਚੰਗੇ ਘਰ ਵਿੱਚ ਹੋ ਗਿਆ ਅਤੇ ਹਰਜੀਤ ਨੇ ਖੁਦ ਡਿਜ਼ਾਈਨ ਕੀਤਾ ਦੁਲਹਨ ਦਾ ਜੋੜਾ। ਪਰ ਹਰਜੀਤ ਕਦੇ ਨਹੀਂ ਭੁੱਲਿਆ ਉਹ ਦਿਨ ਜਦੋਂ ਬੈਗ ਵਿੱਚ ਦੋ ਜੋੜੀ ਕੱਪੜੇ ਲੈ ਕੇ ਸ਼ਹਿਰ ਚਲਾ ਗਿਆ ਸੀ। ਉਸ ਪਿੰਡ ਦੇ ਬੱਚਿਆਂ ਨੂੰ ਪੜ੍ਹਾਉਂਦਾ, ਫ੍ਰੀ ਵਿੱਚ ਡਿਜ਼ਾਈਨ ਕੋਰਸ ਚਲਾਉਂਦਾ। ਕਹਿੰਦਾ, "ਦੋਸਤੋ, ਕਿਸਮਤ ਇੱਕ ਪਹੇਲੀ ਹੈ, ਕਦੇ ਕਠੋਰ ਤੇ ਕਦੇ ਨਰਮ ਚਾਬੀ ਮਿਹਨਤ ਦੀ।" ਇੱਕ ਦਿਨ ਹਰਜਿੰਦਰ ਜੀ ਉਸ ਨੂੰ ਮਿਲਣ ਆਏ। "ਬੇਟਾ, ਤੈਨੂੰ ਯਾਦ ਹੈ ਉਹ ਚਾਹ ਦੀ ਦੁਕਾਨ? ਅੱਜ ਤੂੰ ਸਟਾਰ ਹੈ।" ਹਰਜੀਤ ਹੱਸਿਆ, "ਸਰਦਾਰ ਜੀ, ਤੁਹਾਡੀ ਵਜ੍ਹਾ ਨਾਲ। ਪਰ ਅਸਲ ਵਿੱਚ ਕਿਸਮਤ ਨੇ ਬਸ ਇੱਕ ਦਰਵਾਜ਼ਾ ਖੋਲ੍ਹਿਆ, ਮੈਂ ਖੁਦ ਚੱਲਣਾ ਸਿੱਖਿਆ।" ਸਮੇਂ ਨਾਲ ਹਰਜੀਤ ਦਾ ਵਿਆਹ ਹੋ ਗਿਆ ਇੱਕ ਅਜਿਹੀ ਲੜਕੀ ਨਾਲ, ਰਾਣੀ, ਜੋ ਖੁਦ ਇੱਕ ਅਧਿਆਪਕ ਸੀ। ਰਾਣੀ ਕਹਿੰਦੀ, "ਤੇਰੀ ਕਹਾਣੀ ਤੋਂ ਤਾਂ ਕਿਤਾਬ ਬਣੇਗੀ।" ਹਰਜੀਤ ਮੁਸਕਰਾਉਂਦਾ ਹੋਇਆ, "ਹਾਂ, ਪਰ ਇਹ ਕਹਾਣੀ ਅਧੂਰੀ ਹੈ। ਅਜੇ ਤਾਂ ਸਫ਼ਰ ਜਾਰੀ ਹੈ।" ਤੇ ਸੱਚ ਵਿੱਚ ਕਿਸਮਤ ਬਦਲਦੀ ਰਹਿੰਦੀ ਹੈ। ਹਰਜੀਤ ਦਾ ਸਟੂਡੀਓ ਹੁਣ ਪੰਜਾਬ ਭਰ ਵਿੱਚ ਫੈਲ ਗਿਆ, ਲੰਡਨ, ਕੈਨੇਡਾ ਤੇ ਪੰਜਾਬੀ ਕਮਿਊਨਿਟੀ ਵਿੱਚ। ਪਰ ਉਹ ਕਦੇ ਨਹੀਂ ਬਦਲਿਆ। ਐਤਵਾਰ ਨੂੰ ਉਹ ਪਿੰਡ ਜਾਂਦਾ, ਖੇਤਾਂ ਵਿੱਚ ਬੈਠਦਾ, ਮਾਂ ਦੇ ਹੱਥਾਂ ਦੀਆਂ ਰੋਟੀਆਂ ਖਾਂਦਾ ਤੇ ਸੋਚਦਾ, ਜ਼ਿੰਦਗੀ ਨੇ ਸਿਖਾਇਆ ਹੈ ਠੋਕਰਾਂ ਲੱਗਣੀਆਂ, ਪਰ ਉੱਠਣਾ ਤਾਂ ਬਣਦਾ ਹੈ। ਹਰਜੀਤ ਦੀ ਇਹ ਸਾਖੀ ਸਾਨੂੰ ਇੱਕ ਸੱਚਾ ਸਬਕ ਸਿਖਾਉਂਦੀ ਹੈ ਕਿ ਕਿਸਮਤ ਕਦੇ ਵੀ ਇੱਕ ਥਾਂ ਖੜ੍ਹੀ ਨਹੀਂ ਰਹਿੰਦੀ। ਜਦੋਂ ਇਨਸਾਨ ਹੌਸਲਾ ਨਾ ਹਾਰੇ, ਮਿਹਨਤ ਨੂੰ ਆਪਣਾ ਸਾਥੀ ਬਣਾਵੇ ਅਤੇ ਇਮਾਨਦਾਰੀ ਨਾਲ ਰਾਹ ਚੁਣੇ, ਤਾਂ ਵਕਤ ਆਪ ਹੀ ਰਸਤਾ ਬਣਾ ਦਿੰਦਾ ਹੈ।
ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਇਹੀ ਸਿੱਖਿਆ ਦਿੰਦੇ ਸਨ ਕਿ ਸੱਚੀ ਕਮਾਈ, ਸੇਵਾ ਅਤੇ ਨਾਮ ਸਿਮਰਨ ਨਾਲ ਜੀਵਨ ਰੌਸ਼ਨ ਹੁੰਦਾ ਹੈ। ਜੇ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਇਸ ਨੂੰ ਆਪਣੇ ਦੋਸਤਾਂ ਨਾਲ ਸਾਂਝਾ ਜ਼ਰੂਰ ਕਰਿਓ, ਖਾਸ ਕਰਕੇ ਉਹਨਾਂ ਨਾਲ ਜੋ ਹਾਲਾਤਾਂ ਤੋਂ ਹਾਰ ਮੰਨਣ ਦੇ ਨੇੜੇ ਹਨ। ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਅਗਲੀ ਸਾਖੀ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।